ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਐਲੋਵੇਰਾ ਦੀ ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਰੈਸਪੀ। ਇਹਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇਹਦੇ ਲਈ ਆਪਾਂ ਐਲੋਵੇਰਾ ਲੈ ਲਿਆ ਸੀ, ਧੋ ਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਆਪਾਂ ਇਹਨੂੰ ਜਿਹੜਾ ਕੱਟ ਕਰ ਲਾਂਗੇ। ਇਸ ਤਰੀਕੇ ਨਾਲ ਇਹਨੂੰ ਲੰਬਾ ਲੰਬਾ ਜਿਹੜਾ ਸਾਈਡਾਂ ਤੋਂ ਕੱਟ ਕਰ ਲਾਂਗੇ। ਸਾਈਡਾਂ ਤੋਂ ਕੱਟਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਵਿਚਕਾਰੋਂ ਆ ਜਿਹੜਾ ਦੋ ਪਾਰਟਸ ਦੇ ਵਿੱਚ ਕੱਟ ਕਰ ਲਾਂਗੇ ਇਹਨੂੰ। ਉਸ ਤੋਂ ਬਾਅਦ ਇਹਨੂੰ ਉੱਪਰੋਂ ਜਿਹੜਾ ਹਲਕਾ ਹਲਕਾ ਉੱਪਰੋਂ ਜਿਹੜਾ ਇਹਦਾ ਛਿਲਕਾ ਉਹ ਉਤਾਰ ਦਾਂਗੇ। ਇਸ ਤਰੀਕੇ ਨਾਲ ਉੱਪਰੋਂ ਆਪਾਂ ਨੂੰ ਉਤਾਰ ਕੇ ਤੇ ਵਿਚਕਾਰੋਂ ਜਿਹੜਾ ਐਲੋਵੇਰਾ ਆਪਾਂ ਇਹਨੂੰ ਕੱਢ ਲਾਂਗੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਕੱਟ ਲੈਣਾ। ਬਾਕੀ ਵੀ ਆਪਾਂ ਇਸੇ ਤਰੀਕੇ ਨਾਲ ਕੱਟ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਹੁਣ ਸਾਰਾ ਜਿਹੜਾ ਐਲੋਵੇਰਾ ਨੂੰ ਕੱਟ ਕਰ ਲਿਆ। ਹੁਣ ਆਪਾਂ ਇਹਨੂੰ ਆ ਜਿਹੜਾ ਅੱਗੇ ਤੋਂ ਫਿਰ ਜਿਹੜਾ ਪਾਰਟਸ ਦੇ ਵਿੱਚ ਛੋਟੇ ਛੋਟੇ ਕੱਟ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਛੋਟੇ ਛੋਟੇ ਪਾਰਟਸ ਦੇ ਵਿੱਚ ਕੱਟ ਲਾਂਗੇ। ਹੁਣ ਆਪਣਾ ਐਲੋਵੇਰਾ ਕੱਟ ਹੋ ਗਿਆ। ਇੱਥੇ ਆਪਾਂ ਜਿਹੜਾ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਥੋੜ੍ਹਾ ਜਿਹਾ ਅਦਰਕ ਤੇ ਲਸਣ ਆ ਜਿਹੜੀ ਆਪਾਂ ਚੀਰ ਕੇ ਰੱਖ ਲਈ ਆ ਮਸਾਲੇ ਵਾਸਤੇ। ਹੁਣ ਆਪਾਂ ਜਿਹੜਾ ਐਲੋਵੇਰਾ ਇਹਨੂੰ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ 2-3 ਵਾਰ, ਤੇ ਵਾਸ਼ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਾ ਕਿਸੇ ਬਰਤਨ ਦੇ ਵਿੱਚ ਕੱਢ ਕੇ ਜਿਹੜਾ ਤਾਂ ਪਾਣੀ ਅਲੱਗ ਹੋ ਜਾਏ ਤਾਂ ਕਿ ਸੁੱਕ ਜੇ ਪਾਣੀ ਵਿੱਚੋਂ। ਹੁਣ ਆਪਾਂ ਜਿਹੜਾ ਕੜਾਹੀ ਗਰਮ ਕਰਕੇ ਵਿੱਚ ਤੇਲ ਪਾਵਾਂਗੇ, ਉਹਦੇ ਇੱਕ ਕੜਛੀ ਤੇਲ ਦੀ, ਤੇ ਉਹਦੇ ਵਿੱਚ ਆਪਾਂ ਇੱਕ ਚਮਚ ਜੀਰਾ ਪਾਤਾ। ਜੀਰੇ ਨੂੰ ਤੁਸੀਂ ਹਲਕਾ ਜਿਹਾ ਭੁੰਨਣਾ ਤੇ ਇਹਦੇ ਵਿੱਚ 3 ਹਰੀਆਂ ਮਿਰਚਾਂ ਆਪਾਂ ਕੱਟ ਕੇ ਪਾਤੀਆਂ। ਇਹਨਾਂ ਨੂੰ 1 ਮਿੰਟ ਤੱਕ ਆ ਜਿਹੜਾ ਆਪਾਂ ਫਰਾਈ ਕਰ ਲਾਂਗੇ, ਜਿਵੇਂ ਆਪਾਂ ਨਾਰਮਲ ਤੜਕਾ ਤਿਆਰ ਕਰਦੇ ਹਾਂ ਉਸੇ ਤਰੀਕੇ ਨਾਲ ਹੀ। ਹੁਣ ਆਪਾਂ ਜਿਹੜਾ ਐਲੋਵੇਰਾ ਇਹਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਐਲੋਵੇਰਾ ਨੂੰ ਚੰਗੀ ਤਰ੍ਹਾਂ ਆਪਾਂ ਤੇਲ ਦੇ ਵਿੱਚ ਆ ਜਿਹੜਾ ਮਿਕਸ ਕਰ ਲੈਣਾ ਇਸੇ ਤਰੀਕੇ ਨਾਲ। ਐਲੋਵੇਰਾ ਦੀ ਇਹ ਰੈਸਪੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਤੇ ਹੈਲਦੀ ਬਣਦੀ ਹੈ, ਤੁਸੀਂ ਜ਼ਰੂਰ ਟਰਾਈ ਕਰਨੀ ਹੈ। ਇਹਨੂੰ ਆਪਾਂ 10 ਮਿੰਟ ਤੱਕ ਘੱਟ ਫਲੇਮ 'ਤੇ ਜਿਹੜਾ ਪਕਾ ਲਿਆ ਐਲੋਵੇਰਾ ਨੂੰ, ਤੇ ਹੁਣ ਇਹ ਚੰਗੀ ਤਰ੍ਹਾਂ ਜਿਹੜਾ ਪੱਕ ਚੁੱਕਿਆ। 10 ਮਿੰਟ ਤੱਕ ਫਰਾਈ ਕਰਨ ਤੋਂ ਬਾਅਦ ਹੁਣ ਆਪਾਂ ਜਿਹੜਾ ਅਦਰਕ, ਲਸਣ ਤੇ ਪਿਆਜ਼ ਦਾ ਜਿਹੜਾ ਪੇਸਟ ਬਣਾ ਲਿਆ ਸੀ ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਇਹ ਆਪਾਂ ਜਿਹੜਾ ਬਿਨਾਂ ਮਸਾਲੇ ਤੋਂ ਜਿਹੜਾ ਪੇਸਟ ਬਣਾਇਆ ਸੀ, ਇਹਦੇ ਵਿੱਚ ਆਪਾਂ ਨਮਕ ਮਿਰਚ ਐਡ ਬਾਅਦ ਵਿੱਚ ਕਰਾਂਗੇ। ਹੁਣ ਆਪਾਂ ਇਹਨੂੰ ਜਿਹੜਾ 3 ਤੋਂ 4 ਮਿੰਟ ਤੱਕ ਢੱਕ ਕੇ ਰੱਖ ਦਿੱਤਾ ਸੀ ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਸਾਲਾ ਏ ਉਹ ਪੱਕ ਗਿਆ। ਹੁਣ ਆਪਾਂ ਇਹਦੇ ਵਿੱਚ 1 ਚਮਚ ਹਲਦੀ ਪਾਊਡਰ ਪਾਵਾਂਗੇ, 1 ਚਮਚ ਜਿਹੜਾ ਨਮਕ ਤੇ 1 ਚਮਚ ਪਾਇਆ ਆਪਾਂ ਗਰਮ ਮਸਾਲਾ ਤੇ ਅੱਧਾ ਚਮਚ ਪਾਇਆ ਕਸ਼ਮੀਰੀ ਲਾਲ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਪਹਿਲਾਂ ਹੀ ਐਡ ਕਰਤੀ ਸੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲੇ ਨੂੰ।
ਇਸੇ ਤਰੀਕੇ ਨਾਲ ਆਪਾਂ ਫਿਰ ਤੋਂ ਇਹਨੂੰ ਢੱਕ ਕੇ ਰੱਖ ਦਾਂਗੇ। 5 ਤੋਂ 7 ਮਿੰਟ ਤੱਕ ਆਪਾਂ ਇਹਨੂੰ ਬਿਲਕੁਲ ਘੱਟ ਫਲੇਮ 'ਤੇ ਆ ਜਿਹੜਾ ਪਕਾਵਾਂਗੇ। ਵਿੱਚ ਵਿੱਚ ਦੀ ਆਪਾਂ ਇਹਨੂੰ ਚੈੱਕ ਕਰ ਲਾਂਗੇ। ਹੁਣ ਆਪਣੀ ਸਬਜ਼ੀ ਜਿਹੜੀ ਐਲੋਵੇਰਾ ਦੀ ਬਣ ਕੇ ਤਿਆਰ ਆ। ਤੁਸੀਂ ਜੇਕਰ ਚਾਹੋ ਤਾਂ ਇਹਦੇ ਵਿੱਚ ਦੁੱਧ ਵੀ ਪਾ ਸਕਦੇ ਹੋ ਤੇ ਇਹਨੂੰ ਸੁੱਕੀ ਵੀ ਜਿਹੜੀ ਯੂਜ਼ ਕਰ ਸਕਦੇ ਹੋ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਵੀਡੀਓ ਦੇ ਵਿੱਚ ਜ਼ਰੂਰ ਦੱਸਣਾ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ, ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।